ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਹ ਵੀ ਇੱਕ ਸੱਚਾਈ ਹੀ ਹੈ ਕਿ ਭਾਵੇਂ ਕਿੰਨੀ ਵੀ ਭਿਅੰਕਰ ਤਬਾਹੀ ਕਿਉਂ ਨਾ ਹੋਈ ਹੋਵੇ, ਕਿੰਨਾ ਕੁ ਵੱਡਾ ਨੁਕਸਾਨ ਨਾ ਹੋਇਆ ਹੋਵੇ, ਉਸ ਦੇ ਉੱਤੇ ਸਿਆਸਤ ਜ਼ਰੂਰ ਹੁੰਦੀ ਹੈ। ਆਮ ਲੋਕ ਇਕੱਠੇ ਹੋ ਕੇ ਇੱਕ ਦੂਜੇ ਦੀ ਬਾਂਹ ਫੜਦੇ ਹਨ, ਇੱਕ ਦੂਜੇ ਦੀ ਮਦਦ ਕਰਦੇ ਹਨ ਤੇ ਸਿਆਸੀ ਧਿਰਾਂ ਨੰਗੀ ਚਿੱਟੀ ਰਾਜਨੀਤੀ ਕਰਦੀਆਂ। ਇਹੀ ਸਭ ਕੁਝ ਹੁਣ ਵੀ ਪੰਜਾਬ ਦੇ ਵਿੱਚ ਹੋ ਰਿਹਾ ਹੈ। ਪਾਰਟੀਆਂ ਤੇ ਆਗੂ ਤਾਂ ਇਸ ਤੇ ਇਹ ਕਹਿ ਕੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਸਾਡਾ ਤਾਂ ਕੰਮ ਹੀ ਸਿਆਸਤ ਕਰਨਾ ਹੈ, ਇਹ ਨਾ ਕਰੀਏ ਤਾਂ ਫਿਰ ਹੋਰ ਕੀ ਕਰਾਂਗੇ। ਪਰ ਹੁਣ ਇਹਨਾਂ ਹੜ੍ਹਾਂ ਦੀ ਸਿਆਸਤ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਉਤਰ ਆਈਆਂ ਹਨ। ਕੱਲ੍ਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ ਨਿਆਂਇਕ ਜਾਂਚ ਹੋਣੀ ਚਾਹੀਦੀ ਹੈ। ਇਹੀ ਨਹੀਂ, ਕੱਲ੍ਹ ਲੁਧਿਆਣਾ ਦੇ ਕਰਨੈਲ ਸਿੰਘ ਈਸੜੂ ਭਵਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਹੋਈ ਸੀ, ਜੋ ਕਿ ਜੋਗਿੰਦਰ ਸਿੰਘ ਉਗਰਾਹਾਂ ਦੀ ਚੇਅਰਮੈਨੀ ਦੇ ਵਿੱਚ ਹੋਈ, ਜਿੱਥੇ ਹੜ੍ਹ ਪੀੜਤਾਂ ਦੇ ਲਈ ਕਈ ਮੰਗਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਰੱਖੀਆਂ ਗਈਆਂ ਤੇ ਮੰਗਾਂ ਦੀ ਪੂਰਤੀ ਲਈ ਪੰਜਾਬ ਭਰ ਦੇ ਵਿੱਚ ਸਾਰੇ ਡੀਸੀ ਦਫ਼ਤਰਾਂ ਦੇ ਸਾਹਮਣੇ ਅੱਠ ਅਕਤੂਬਰ ਨੂੰ ਤਿੰਨ ਘੰਟੇ ਦੇ ਧਰਨੇ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਇਹ ਵੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਗਲੇ ਐਕਸ਼ਨ ਦਾ ਐਲਾਨ ਵੀ ਜਲਦੀ ਹੀ ਕੀਤਾ ਜਾਵੇਗਾ। ਇਸ ਮੀਟਿੰਗ ਦੇ ਵਿੱਚ ਕੀ ਕੀ ਕਿਹਾ ਗਿਆ, ਕੀ ਫੈਸਲੇ ਹੋਏ, ਇਹਨਾਂ ਦੇ ਨਾਲ ਤੁਹਾਡੀ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਕਿਹਾ ਗਿਆ ਕਿ ਜਿਹੜੇ ਹੜ੍ਹ ਨੇ ਉਹ ਕੁਦਰਤ ਦੀ ਕਰੋਪੀ ਨਹੀਂ ਹਨ, ਬਲਕਿ ਸ਼ਾਸਕਾਂ ਦੇ ਮਾੜੇ ਪ੍ਰਬੰਧਾਂ ਦਾ ਨਤੀਜਾ ਹੈ। ਵੀਹਵੀਂ ਸਦੀ ਦੇ ਮੁਕਾਬਲੇ ਇੱਕੀਵੀਂ ਸਦੀ ਦੇ ਵਿੱਚ ਧਰਤੀ ਦਾ ਤਾਪਮਾਨ ਇੱਕ ਪੁਆਇੰਟ ਦੋ ਡਿਗਰੀ ਵੱਧ ਗਿਆ ਹੈ, ਜਿਸ ਦੇ ਨਾਲ ਮੌਸਮੀ ਬਦਲਾਅ ਹੋਏ ਨੇ, ਕਲਾਈਮੇਟ ਚੇਂਜ ਜਿਹਨੂੰ ਆਪਾਂ ਕਹਿੰਦੇ ਹਾਂ, ਤੇ ਇਹ ਬਦਲਾਅ ਕਿਤੇ ਹੜ੍ਹ ਲਿਆਉਂਦੇ ਹਨ ਤੇ ਕਿਤੇ ਸੋਕਾ। ਜਦੋਂ ਤੋਂ ਡੈਮ ਬਣੇ ਹਨ ਉਹਨਾਂ ਦੀ ਸਫਾਈ ਨਹੀਂ ਹੋਈ ਹੈ, ਗਾਰ ਨਹੀਂ ਕੱਢੀ ਗਈ ਹੈ, ਜਿਸ ਕਰਕੇ ਡੈਮਾਂ ਦੇ ਵਿੱਚ ਪਾਣੀ ਸਟੋਰ ਕਰਨ ਦੀ ਜਿਹੜੀ ਸਮਰੱਥਾ ਹੈ ਉਹ ਵੀਹ ਪਰਸੈਂਟ ਘਟ ਗਈ ਹੈ। ਨਾ ਹੀ ਦਰਿਆਵਾਂ ਦੇ ਕੰਢੇ ਮਜ਼ਬੂਤ ਕਰਨ ਵੱਲ ਧਿਆਨ ਦਿੱਤਾ ਗਿਆ ਹੈ ਤੇ ਨਾ ਹੀ ਦਰਿਆਵਾਂ ਦੇ ਨਦੀਆਂ ਤੇ ਨਾਲੀਆਂ ਦੀ ਸਾਫ਼ ਸਫਾਈ ਵੱਲ। ਡੈਮਾਂ ਵਿੱਚੋਂ ਪਾਣੀ ਛੱਡਣ ਵਿੱਚ ਵੀ ਅਣਗਹਿਲੀ ਵਰਤੀ ਗਈ ਹੈ, ਜਿਸ ਦੇ ਕਰਕੇ ਮਾਧੋਪੁਰ ਬਰਾਜ ਦੇ ਤਿੰਨ ਗੇਟ ਟੁੱਟ ਗਏ। ਇਸ ਗੰਭੀਰ ਸਥਿਤੀ ਦੇ ਲਈ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਬੀਬੀਐਮਬੀ ਇੱਕ ਦੂਸਰੇ ਨੂੰ ਦੋਸ਼ ਦੇ ਰਹੇ ਹਨ। ਸੰਯੁਕਤ ਕਿਸਾਨ ਮੋਰਚਾ ਇਸ ਸਾਰੇ ਮਾਮਲੇ ਦੀ ਨਿਆਂਇਕ ਜਾਂਚ ਦੀ ਮੰਗ ਕਰਦਾ ਹੈ ਤੇ ਜਿਹੜੇ ਲੋਕ ਵੀ ਜ਼ਿੰਮੇਵਾਰ ਹਨ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਮੰਗ ਵੀ ਕੀਤੀ ਗਈ। ਇਹ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਹੈ ਕੱਲ੍ਹ ਦਾ।
ਇਸ ਤੋਂ ਅੱਗੇ ਮੋਰਚੇ ਨੇ ਇਹ ਮੰਗ ਰੱਖੀ, ਜਿਹੜਾ ਡੈਮ ਸੇਫਟੀ ਐਕਟ ਹੈ ਉਸ ਨੂੰ ਵੀ ਰੱਦ ਕਰ ਦਿੱਤਾ ਜਾਣਾ ਚਾਹੀਦਾ ਹੈ। ਦਰਿਆਵਾਂ ਦਾ ਕੰਟਰੋਲ ਜਿਹੜੇ ਰਾਈਪੇਰੀਅਨ ਸੂਬੇ ਹਨ ਉਹਨਾਂ ਨੂੰ ਦੇ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਪਾਣੀ ਦੇ ਪ੍ਰਦੂਸ਼ਣ ਨੂੰ ਸੰਭਾਲਣ ਤੇ ਰੋਕਣ ਦਾ ਕਾਨੂੰਨ ਜਿਹੜਾ ਹੈ, Water Prevention and Control of Pollution Act ਜਿਹੜਾ ਹੈ, ਉਸ ਨੂੰ ਵੀ ਰੱਦ ਕਰ ਦਿੱਤਾ ਜਾਣਾ ਚਾਹੀਦਾ ਹੈ, ਇਹ ਮੰਗ ਰੱਖੀ ਗਈ। ਇਸ ਤੋਂ ਬਾਅਦ ਜਿਹੜੀਆਂ ਮੰਗਾਂ ਕੀਤੀਆਂ ਗਈਆਂ ਉਸ ਦੇ ਵਿੱਚ ਸ਼ਾਮਿਲ ਹੈ ਕਿ ਹਰ ਕਿਸਾਨ ਨੂੰ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੀ ਪੰਜ ਏਕੜ ਦੀ ਲਿਮਿਟ ਲਈ ਹੈ ਕਿ ਪੰਜ ਏਕੜ ਤੱਕ ਹੀ ਮੁਆਵਜ਼ਾ ਦੇਣਾ ਹੈ, ਉਸ ਨੂੰ ਵੀ ਵਾਪਸ ਲਿਆ ਜਾਵੇ। ਫਿਰੋਜ਼ਪੁਰ ਦੇ ਵਿੱਚ ਸਤਾਰਾਂ ਹਜ਼ਾਰ ਏਕੜ ਤੇ ਅੰਮ੍ਰਿਤਸਰ ਤੇ ਹੋਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਛਿਆਸੀ ਏਕੜ ਲੋ ਲਾਈਂਗ ਜ਼ਮੀਨ ਹੈ, ਜਿਹੜੀਆਂ ਨੀਵੀਆਂ ਜ਼ਮੀਨਾਂ ਨੇ, ਉਹਨਾਂ ਨੂੰ ਵੀ ਪੂਰਾ ਮੁਆਵਜ਼ਾ ਦਿੱਤਾ ਜਾਵੇ। ਮੰਗਾਂ ਇੱਥੇ ਹੀ ਖਤਮ ਨਹੀਂ ਹੁੰਦੀਆਂ, ਇੱਥੇ ਤਾਂ ਸਿਰਫ ਸ਼ੁਰੂਆਤ ਹੋਈ ਹੈ। ਇਸ ਤੋਂ ਅੱਗੇ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਹਨ ਉਹ ਹਨ ਹਰ ਮਜ਼ਦੂਰ ਦੇ ਪਰਿਵਾਰ ਨੂੰ ਇੱਕ ਵਾਰ ਦੀ ਰਾਹਤ ਦੇ ਲਈ, ਵਨ ਟਾਈਮ ਰਿਲੀਫ, ਇਸ ਰਾਹਤ ਦੇ ਲਈ ਇੱਕ ਲੱਖ ਰੁਪਇਆ ਦਿੱਤਾ ਜਾਵੇ। ਜਿਹੜੇ ਹੜ੍ਹਾਂ ਦੇ ਵਿੱਚ ਮਾਰੇ ਗਏ ਨੇ ਮ੍ਰਿਤਕਾਂ ਦੇ ਪਰਿਵਾਰ ਨੂੰ ਪੱਚੀ ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਹਰ ਡੰਗਰ ਦਾ ਇੱਕ ਲੱਖ ਰੁਪਇਆ ਦਿੱਤਾ ਜਾਵੇ। ਭੇਡ ਜਾਂ ਬੱਕਰੀ ਦਾ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਘਰ ਢਹਿ ਗਏ ਨੇ ਉਹਨਾਂ ਨੂੰ ਦਸ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੀਆਂ ਜ਼ਮੀਨਾਂ ਦਰਿਆਵਾਂ ਦੇ ਵਿੱਚ ਰੁੜ ਗਈਆਂ ਨੇ, ਜਿੱਥੇ ਦਰਿਆ ਨੇ ਆਪਣਾ ਰਸਤਾ ਬਦਲ ਲਿਆ ਹੈ ਤੇ ਉਹ ਜ਼ਮੀਨਾਂ ਨੂੰ ਰੋੜ੍ਹ ਕੇ ਲੈ ਗਿਆ ਹੈ, ਉੱਥੇ ਵੀ ਉਹਨਾਂ ਵੱਲੋਂ ਪੰਜਾਹ ਲੱਖ ਰੁਪਇਆ ਪ੍ਰਤੀ ਏਕੜ ਜ਼ਮੀਨ ਦਾ ਮੁਆਵਜ਼ਾ ਦੇਣ ਦੀ ਮੰਗ ਰੱਖੀ ਗਈ ਹੈ। ਇਸ ਦੇ ਨਾਲ ਹੀ ਗੰਨੇ ਦੇ ਬੀਜ ਜਿਹੜੇ ਨੇ ਉਹ ਮੁਫਤ ਦਿੱਤੇ ਜਾਣ, ਇਸ ਦੀ ਮੰਗ ਵੀ ਕੀਤੀ ਗਈ ਹੈ। ਖੇਤਾਂ ਦੀ ਸਫਾਈ ਅਤੇ ਹਰ ਕਿਸਾਨ ਤੇ ਮਜ਼ਦੂਰ ਦਾ ਮੁੜ ਵਸੇਵਾ ਕੀਤਾ ਜਾਵੇ, ਇਹ ਮੰਗ ਵੀ ਰੱਖੀ ਗਈ ਹੈ। ਜਿਹੜੀਆਂ ਕਿਸਾਨ ਨੂੰ ਜ਼ਮੀਨ ਦੇ ਵਿੱਚੋਂ ਮਿੱਟੀ ਕੱਢਣ ਦੀ ਇਜਾਜ਼ਤ ਦਿੱਤੀ ਗਈ ਹੈ, ਜਿਹਦਾ ਖੇਤ ਉਹਦੀ ਰੇਤ ਪਾਲਿਸੀ ਦੇ ਅਗੇਂਸਟ, ਉਹਨੂੰ ਵੀ ਉਹ ਕਹਿ ਰਹੇ ਨੇ ਕਿ ਪੱਕੇ ਤੌਰ ਤੇ ਪਰਮਾਨੈਂਟਲੀ ਜਿਹੜੀ ਹੈ ਉਹ ਇਜਾਜ਼ਤ ਦੇ ਦਿੱਤੀ ਜਾਣੀ ਚਾਹੀਦੀ ਹੈ। ਜੋ ਦਸੰਬਰ ਦਾ ਸਮਾਂ ਸੀਮਾ ਰੱਖਿਆ ਗਿਆ ਹੈ ਉਹ ਖਤਮ ਕਰ ਦੇਣਾ ਚਾਹੀਦਾ ਹੈ। ਪੱਕੇ ਤੌਰ ਤੇ ਹੀ ਪਰਮਾਨੈਂਟਲੀ ਕਿਸਾਨਾਂ ਨੂੰ ਆਪਣੇ ਖੇਤਾਂ ਦੇ ਵਿੱਚੋਂ ਜ਼ਮੀਨ ਮਿੱਟੀ ਕੱਢਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਹੁਣ ਇਹ ਸਾਰੀਆਂ ਮੰਗਾਂ ਤਾਂ ਕਿਤੇ ਨਾ ਕਿਤੇ ਹੜ੍ਹਾਂ ਦੇ ਨਾਲ ਜੁੜੀਆਂ ਹੋਈਆਂ ਨੇ। ਇੱਥੇ ਹੀ ਕਿਸਾਨ ਮੋਰਚੇ ਵੱਲੋਂ ਰੁਕਿਆ ਨਹੀਂ ਗਿਆ, ਬਲਕਿ ਉਹਨਾਂ ਵੱਲੋਂ ਹੋਰ ਵੀ ਜਿਹੜੇ ਮੁੱਦੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਉਹਨਾਂ ਦੇ ਉੱਤੇ ਵੀ ਆਪਣੀਆਂ ਮੰਗਾਂ ਰੱਖੀਆਂ ਗਈਆਂ, ਉਹਨਾਂ ਦੇ ਉੱਤੇ ਵੀ ਆਪਣੀ ਰਾਏ ਜਿਹੜੀ ਹੈ ਉਹ ਜ਼ਾਹਿਰ ਕੀਤੀ ਗਈ। ਪਰਾਲੀ ਸਾੜਨ ਦੇ ਮੁੱਦੇ ਤੇ ਜਦੋਂ ਗੱਲ ਹੋਈ ਤਾਂ ਉਸ ਦੇ ਵਿੱਚ ਵੀ ਕਿਸਾਨ ਮੋਰਚੇ ਨੇ ਕਿਹਾ ਕਿ ਅਸੀਂ ਪਰਾਲੀ ਸਾੜਨ ਨੂੰ ਵਧਾਵਾ ਨਹੀਂ ਦਿੰਦੇ, ਪਰ ਜਿਹੜੇ ਕਿਸਾਨ ਮਜਬੂਰੀ ਵਸ ਪਰਾਲੀ ਨੂੰ ਸਾੜ ਰਹੇ ਨੇ ਜਾਂ ਪਰਾਲੀ ਸਾੜਨ ਦੇ ਲਈ ਮਜਬੂਰ ਹਨ, ਉਹਨਾਂ ਤੇ ਕੋਈ ਵੀ ਐਕਸ਼ਨ ਜੇ ਸਰਕਾਰ ਲੈਂਦੀ ਹੈ ਤਾਂ ਉਸ ਦਾ ਅਸੀਂ ਵਿਰੋਧ ਕਰਾਂਗੇ।
ਇਹ ਵੀ ਮੰਗ ਕੀਤੀ ਗਈ ਕਿ ਪਹਿਲਾਂ ਪੰਜਾਬ ਸਰਕਾਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰੇ, ਪੂਰੇ ਤਰੀਕੇ ਨਾਲ ਲਾਗੂ ਕਰੇ, ਪਰਾਲੀ ਪ੍ਰਬੰਧਨ ਦੇ ਲਈ ਮਸ਼ੀਨਾਂ ਮੁਹੱਈਆ ਕਰਾਈਆਂ ਜਾਣ। ਜੇ ਮਸ਼ੀਨਾਂ ਨਹੀਂ ਮੁਹੱਈਆ ਕਰਵਾ ਸਕਦੇ ਤਾਂ ਖਰਚੇ ਦੇ ਤੌਰ ਤੇ ਦੋ ਸੌ ਰੁਪਇਆ ਪ੍ਰਤੀ ਕੁਇੰਟਲ ਉਹ ਅਦਾਇਗੀ ਪੰਜਾਬ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਬਾਅਦ ਪ੍ਰਵਾਸੀਆਂ ਦੇ ਮੁੱਦੇ ਦੇ ਉੱਤੇ ਵੀ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ। ਹੁਸ਼ਿਆਰਪੁਰ ਵਾਲੇ ਹਾਦਸੇ ਵਿੱਚ ਮੋਰਚੇ ਨੇ ਮੰਗ ਰੱਖੀ ਕਿ ਬੱਚੇ ਦੇ ਕਾਤਲ ਨੂੰ ਫਾਸਟ ਟਰੈਕ ਅਦਾਲਤ ਦੇ ਜ਼ਰੀਏ ਛੇਤੀ ਸਜ਼ਾ ਦਿੱਤੀ ਜਾਵੇ, ਪਰ ਇੱਕ ਵਿਅਕਤੀ ਦੇ ਕੰਮ ਕਰਕੇ ਸਾਰੀ ਬਰਾਦਰੀ ਨੂੰ ਦੋਸ਼ ਦੇਣਾ, ਇਸ ਦੀ ਉਹ ਨਿਖੇਧੀ ਕਰਦੇ ਨੇ, ਇਹ ਕਿਹਾ ਗਿਆ। ਜਿਹੜੀ ਭਈਏ ਬਚਾਓ ਦੀ ਮੁਹਿੰਮ ਛੇੜੀ ਗਈ ਹੈ, ਮੁਹਿੰਮ ਵਿੱਢੀ ਗਈ ਹੈ, ਉਸ ਦੇ ਉੱਤੇ ਵੀ ਫੌਰੀ ਤੌਰ ਤੇ ਰੋਕ ਲੱਗਣੀ ਚਾਹੀਦੀ ਹੈ, ਉਸ ਮੁਹਿੰਮ ਨੂੰ ਹੁਣੇ ਰੋਕ ਦੇਣਾ ਚਾਹੀਦਾ ਹੈ, ਇਹ ਮੰਗ ਵੀ ਕੀਤੀ ਗਈ। ਇਸ ਦੀ ਜਗ੍ਹਾ ਪੰਜਾਬ ਸਰਕਾਰ ਨੂੰ Punjab Inter State Migrant Workers Act ਉੱਨੀ ਸੌ ਉਨਾਸੀ ਇਸ ਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਹੈ। ਜੁਰਮ ਨੂੰ ਰੋਕਣ ਦੇ ਲਈ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ। ਇਹ ਮੰਗਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਰੱਖੀਆਂ ਗਈਆਂ। ਹੁਣ ਇਸ ਮੀਟਿੰਗ ਦੇ ਵਿੱਚ ਬਾਕੀ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਸ਼ਾਮਲ ਸਨ, ਜਿਨ੍ਹਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਮਨਜੀਤ ਸਿੰਘ ਧਨੇਰ, ਬੂਟਾ ਸਿੰਘ ਬੁਰਜਗਿੱਲ, ਡਾਕਟਰ ਸਤਨਾਮ ਸਿੰਘ ਅਜਨਾਲਾ, ਬਲਦੇਵ ਸਿੰਘ ਨਿਹਾਲਗੜ੍ਹ, ਰੁਲਦੂ ਸਿੰਘ ਮਾਨਸਾ, ਰਜਿੰਦਰ ਸਿੰਘ ਪਟਿਆਲਾ, ਹਰਿੰਦਰ ਸਿੰਘ ਲੱਖੋਵਾਲ, ਜਗਮੋਹਨ ਸਿੰਘ ਪਟਿਆਲਾ, ਇਸ ਤਰ੍ਹਾਂ ਦੇ ਬਾਕੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਕਿਸਾਨ ਜਥੇਬੰਦੀਆਂ ਸ਼ਾਮਿਲ ਨੇ, ਇਹ ਸਾਰੇ ਆਗੂ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਪੂਰੇ ਤਰੀਕੇ ਨਾਲ ਇਹ ਸੰਯੁਕਤ ਕਿਸਾਨ ਮੋਰਚਾ ਯਾਨੀ S K M political ਰਾਜਨੀਤਿਕ ਮੋਰਚੇ ਦੀ ਮੀਟਿੰਗ ਸੀ ਤੇ ਇਹਨਾਂ ਦੀਆਂ ਮੰਗਾਂ ਵੀ ਜੇ ਤੁਸੀਂ ਸੁਣਦੇ ਹੋ, ਉਸ ਤੋਂ ਵੀ ਇਹ ਜ਼ਾਹਿਰ ਹੁੰਦਾ ਹੈ ਕਿ ਇਹ ਮੰਗਾਂ ਜਿਹੜੀਆਂ ਰੱਖੀਆਂ ਗਈਆਂ ਨੇ, ਉਹ ਇਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ ਹੈਗੀਆਂ, ਉਹ ਇੱਕ ਰਾਜਸੀ ਧਿਰ ਦੀਆਂ ਮੰਗਾਂ ਨੇ। ਉਹ ਇਸ ਤਰੀਕੇ ਨਾਲ ਰੱਖੀਆਂ ਗਈਆਂ ਨੇ ਕਿ ਉਹ ਮੰਗਾਂ ਸ਼ਾਇਦ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ, ਇਹ ਪਹਿਲਾਂ ਹੀ ਪਤਾ ਹੈ, ਤੇ ਫਿਰ ਪੂਰੀਆਂ ਨਾ ਕਰਨ ਦੀ ਸੂਰਤ ਦੇ ਵਿੱਚ ਜਿਹੜਾ ਅੰਦੋਲਨ ਵਿੱਢਣ ਦੀ ਚੇਤਾਵਨੀ ਦਿੱਤੀ ਗਈ ਹੈ, ਇਹ ਲੱਗਦਾ ਹੈ ਕਿ S K M ਨੇ ਤਿਆਰੀ ਕਰ ਲਈ ਹੈ ਕਿ ਉਹ ਕੋਈ ਨਾ ਕੋਈ ਦੁਬਾਰਾ ਅੰਦੋਲਨ ਜਿਹੜਾ ਹੈ ਉਹ ਖੜ੍ਹਾ ਕਰਨ ਜਾ ਰਹੀ ਹੈ। ਪੰਜਾਬ ਸਰਕਾਰ ਦੇ ਖਿਲਾਫ ਇਹ ਅੰਦੋਲਨ ਖੜ੍ਹਾ ਹੋਏਗਾ ਤੇ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਹੀ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਿਸਾਨਾਂ ਦਾ ਸਿਰਫ ਬਹਾਨਾ ਲਿਆ ਜਾ ਰਿਹਾ ਹੈ। ਇਹ ਵੀ ਪੂਰੇ ਤਰੀਕੇ ਨਾਲ ਇੱਕ ਸਿਆਸੀ ਧਿਰ ਵਾਂਗੂ ਹੀ ਕੰਮ ਕਰ ਰਹੀਆਂ ਹਨ। S K M ਕਿਸਾਨਾਂ ਦੀਆਂ ਮੰਗਾਂ ਦੇ ਨਾਲੋਂ ਰਾਜਨੀਤੀ ਕਿਵੇਂ ਕਰਨੀ ਹੈ, ਉਸ ਦੇ ਵੱਲ ਵੱਧ ਕੇਂਦਰਿਤ ਲੱਗ ਰਿਹਾ ਹੈ। ਇਹ ਇਹਨਾਂ ਮੰਗਾਂ ਨੂੰ ਦੇਖ ਕੇ ਅਸੀਂ ਕਹਿ ਸਕਦੇ ਹਾਂ, ਇਹ ਕਿਹਾ ਜਾ ਸਕਦਾ ਹੈ। ਲੇਕਿਨ ਜਿੱਥੇ ਇਹ ਕਿਸਾਨ ਜਥੇਬੰਦੀਆਂ ਦਾ ਪੂਰੇ ਤਰੀਕੇ ਨਾਲ ਸੰਵਿਧਾਨਿਕ ਹੱਕ ਹੈ ਕਿ ਉਹ ਚੋਣਾਂ ਲੜ ਸਕਦੇ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਚੋਣਾਂ ਲੜਨ ਤੋਂ, ਲੇਕਿਨ ਲੋਕਾਂ ਦਾ ਪਪੂਲਰ ਸਮਰਥਨ ਜਿਹੜਾ ਹੁੰਦਾ ਹੈ, ਉਸ ਦੇ ਸਹਾਰੇ ਸੱਤਾ ਅਖਤਿਆਰ ਕਰਨਾ ਇਹ ਕਿੰਨਾ ਕੁ ਜਾਇਜ਼ ਹੈ, ਇਹ ਵੀ ਕਿਸਾਨ ਜਥੇਬੰਦੀਆਂ ਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ। ਔਰ ਇਹ ਤਜਰਬਾ ਉਹ ਪਹਿਲਾਂ ਵੀ ਕਰਕੇ ਦੇਖ ਚੁੱਕੇ ਨੇ, ਇਹ ਕੋਈ ਪਹਿਲੀ ਵਾਰ ਨਹੀਂ ਕਿ ਉਹ ਤਜਰਬਾ ਕਰਨ ਲੱਗੇ ਨੇ।
ਜਦੋਂ ਪਹਿਲਾ ਕਿਸਾਨ ਅੰਦੋਲਨ ਹੋਇਆ, ਤਿੰਨ ਖੇਤੀ ਕਾਨੂੰਨਾਂ ਦੇ ਵਾਪਸ ਕਰਾਉਣ ਦੇ ਵਾਸਤੇ ਅੰਦੋਲਨ ਹੋਇਆ, ਬਹੁਤ ਵੱਡਾ ਅੰਦੋਲਨ ਸੀ। ਲੋਕਾਂ ਨੇ, ਹਰ ਵਰਗ ਨੇ ਉਹਨਾਂ ਦਾ ਸਾਥ ਦਿੱਤਾ, ਪੂਰਾ ਰੱਜ ਕੇ ਸਾਥ ਦਿੱਤਾ। ਆਪਣੇ ਵਿੱਤੋਂ ਬਾਹਰ ਹੋ ਕੇ ਵੀ ਲੋਕ ਉਸ ਅੰਦੋਲਨ ਦੇ ਸਮਰਥਨ ਦੇ ਵਿੱਚ ਅੱਗੇ ਆਏ। ਲੇਕਿਨ ਉਹ ਅੰਦੋਲਨ ਖਤਮ ਹੁੰਦੇ ਹੀ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਪਾਟ ਗਈਆਂ, ਜਿਵੇਂ ਕਿ ਪਹਿਲਾਂ ਪਾਟੀਆਂ ਹੋਈਆਂ ਰਹਿੰਦੀਆਂ ਸੀ। ਚੋਣਾਂ ਲੜਨ ਦਾ ਫੈਸਲਾ ਲਿਆ ਗਿਆ। ਉਸ ਤੋਂ ਇਹ ਲੱਗਦਾ ਸੀ ਕਿ ਜਿਹੜੇ ਜਥੇਬੰਦੀਆਂ ਦੇ ਆਗੂ ਨੇ, ਜਿਹੜੇ ਐਸਕੇਐਮ ਪੋਲੀਟੀਕਲ ਦੇ ਮੈਂਬਰ ਨੇ, ਉਹ ਇਸ ਲੋਕਾਂ ਦੇ ਸਮਰਥਨ ਨੂੰ ਸੱਤਾ ਅਖਤਿਆਰ ਕਰਨ ਦਾ ਰਸਤਾ ਬਣਾਉਣਾ ਚਾਹੁੰਦੇ ਨੇ। ਪਰ ਲੋਕਾਂ ਨੇ ਜੋ ਆਪਣਾ ਜਵਾਬ ਸੀ ਉਹ ਬਹੁਤ ਹੀ ਬੁਲੰਦ ਆਵਾਜ਼ ਦੇ ਵਿੱਚ ਦਿੱਤਾ। ਇਹਨਾਂ ਜਥੇਬੰਦੀਆਂ ਦੇ ਜਿਹੜੇ ਉਮੀਦਵਾਰ ਸੀ, ਐਸਕੇਐਮ ਦੇ ਜਿੰਨੇ ਵੀ ਉਮੀਦਵਾਰ ਸੀ, ਉਹਨਾਂ ਨੂੰ ਕਿਤੇ ਕਿਤੇ ਦੋ ਢਾਈ ਸੌ ਪੰਜ ਸੌ ਵੋਟਾਂ ਹੀ ਪਈਆਂ। ਜਿਹੜੇ ਬਾਹਲੇ ਵੱਡੇ ਨਾਮ ਸੀ ਉਹਨਾਂ ਨੂੰ ਵੀ ਇੱਕ ਦੋ ਹਜ਼ਾਰ ਵੋਟਾਂ ਲੈ ਕੇ ਹੀ ਗੁਜ਼ਾਰਾ ਕਰਨਾ ਪਿਆ। ਕਿਸੇ ਵੀ ਆਗੂ ਨੂੰ ਲੋਕਾਂ ਨੇ ਉਸ ਤਰੀਕੇ ਨਾਲ ਨਹੀਂ ਸਲਾਹਿਆ, ਉਸ ਤਰੀਕੇ ਨਾਲ ਵੋਟਾਂ ਨਹੀਂ ਦਿੱਤੀਆਂ ਕਿ ਉਹ ਜਿੱਤਣ ਦੇ ਨੇੜੇ ਤੇੜੇ ਵੀ ਪਹੁੰਚ ਸਕੇ। ਉਸ ਲੋਕਾਂ ਦੇ ਹੁੰਗਾਰੇ ਤੋਂ ਇਹਨਾਂ ਜਥੇਬੰਦੀਆਂ ਦੇ ਲੀਡਰਾਂ ਨੂੰ ਇਹ ਸਮਝ ਲੈਣਾ ਚਾਹੀਦਾ ਸੀ ਕਿ ਲੋਕ ਤੁਹਾਡੀ ਕੌਜ਼ ਦੇ ਨਾਲ ਖੜ੍ਹੇ ਨੇ, ਜੇ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਤਾਂ ਸਾਰੇ ਤੁਹਾਡਾ ਸਾਥ ਦੇਣਗੇ, ਅੱਖਾਂ ਬੰਦ ਕਰਕੇ ਤੁਹਾਡੇ ਨਾਲ ਚੱਲਣਗੇ। ਪਰ ਜੇ ਤੁਸੀਂ ਉਸ ਨੂੰ ਇਹ ਸੋਚੋ ਕਿ ਸਾਨੂੰ ਸੱਤਾ ਵੀ ਫੜਾ ਦੇਣਗੇ, ਸੱਤਾ ਦੀਆਂ ਚਾਬੀਆਂ ਸਾਡੇ ਹੱਥ ਆ ਜਾਣਗੀਆਂ, ਲੋਕ ਇੰਨੇ ਮੂਰਖ ਨਹੀਂ ਹੁੰਦੇ। ਉਹ ਸਮਝਦੇ ਨੇ ਕਿ ਤੁਹਾਡੀ ਅਸਲ ਮਨਸ਼ਾ ਹੈ ਕੀ। ਉਸ ਤੋਂ ਬਾਅਦ ਵੀ ਇਹ ਨਹੀਂ ਹੋਇਆ ਕਿ ਅੰਦੋਲਨ ਬੰਦ ਹੋ ਗਏ ਹਨ। ਲਗਾਤਾਰ ਕਿਸਾਨ ਜਥੇਬੰਦੀਆਂ ਦਾ ਕਿਸੇ ਨਾ ਕਿਸੇ ਧੜੇ ਵੱਲੋਂ ਕੋਈ ਨਾ ਕੋਈ ਅੰਦੋਲਨ, ਕੋਈ ਨਾ ਕੋਈ ਮੋਰਚਾ ਛੇੜਿਆ ਜਾਂਦਾ ਰਿਹਾ ਹੈ। ਲਗਾਤਾਰ ਇਹ ਅੰਦੋਲਨ ਚੱਲਦੇ ਰਹੇ ਨੇ। ਕਦੇ ਕਿਤੇ ਧਰਨਾ ਲੱਗਦਾ ਰਿਹਾ ਹੈ ਤੇ ਕਦੇ ਕਿਤੇ ਧਰਨਾ ਲੱਗਦਾ ਰਿਹਾ ਹੈ, ਕਦੇ ਕੋਈ ਜਥੇਬੰਦੀ ਅੱਗੇ ਆਉਂਦੀ ਰਹੀ ਹੈ ਤੇ ਕਦੇ ਕੋਈ। ਆਪਸ ਦੇ ਵਿੱਚ ਇਕਜੁੱਟ ਹੋਣ ਦੀ ਕੋਸ਼ਿਸ਼ ਕਰਨ ਦੇ ਨਾਲੋਂ ਇਹ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਤਰਾਸ਼ੀ ਕਰਦੇ ਹੀ ਨਜ਼ਰ ਆਏ ਨੇ। ਕਦੇ ਇੱਕ ਧਿਰ ਦੂਸਰੀ ਨੂੰ ਸਰਕਾਰੀ ਹੋਣ ਦਾ ਇਲਜ਼ਾਮ ਲਾਉਂਦੀ ਹੈ ਤੇ ਕਦੇ ਉਹ ਦੂਸਰੀ ਧਿਰ ਦੇ ਉੱਤੇ ਇਹੀ ਇਲਜ਼ਾਮ ਲੱਗਦੇ ਨੇ ਕਿ ਇਹ ਸਰਕਾਰਾਂ ਦੇ ਹੱਥ ਠੋਕੇ ਬਣੇ ਹੋਏ ਨੇ, ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ। ਪਿੱਛੇ ਜਿਹੇ ਡੱਲੇਵਾਲ ਅਤੇ ਉਗਰਾਹਾਂ ਵੀ ਇੱਕ ਦੂਸਰੇ ਦੇ ਉੱਤੇ ਇਸੇ ਤਰੀਕੇ ਨਾਲ ਵਾਰ ਪਲਟਵਾਰ ਕਰਦੇ ਦੇਖੇ ਗਏ, ਇੱਕ ਦੂਸਰੇ ਨੂੰ ਸਰਕਾਰੀ ਏਜੰਟ ਹੋਣ ਦੇ ਇਸੇ ਤਰੀਕੇ ਨਾਲ ਦੋਸ਼ ਲਗਾਉਂਦੇ ਰਹੇ। ਹੁਣ ਇਹਨਾਂ ਦੇ ਵਿੱਚੋਂ ਕੌਣ ਸੱਚਾ ਹੈ, ਕੌਣ ਝੂਠਾ, ਇਹ ਤਾਂ ਅਸੀਂ ਨਹੀਂ ਕਹਿ ਸਕਦੇ, ਲੇਕਿਨ ਇੰਨਾ ਜ਼ਰੂਰ ਪਤਾ ਹੈ ਕਿ ਹਰ ਵਾਰ ਜਦੋਂ ਵੀ ਕੋਈ ਅੰਦੋਲਨ ਖੜ੍ਹਾ ਹੋਇਆ ਹੈ, ਜਦੋਂ ਵੀ ਕੋਈ ਮੋਰਚਾ ਲੱਗਿਆ ਹੈ, ਉਸ ਦੇ ਵਿੱਚੋਂ ਪੈਸੇ ਖਾਣ ਦੇ ਜਿਹੜੇ ਦੋਸ਼ ਨੇ ਉਹ ਇਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਹਰ ਵਾਰ ਲੱਗੇ ਨੇ। ਚਾਹੇ ਉਹ ਪਹਿਲਾ ਅੰਦੋਲਨ ਹੋਵੇ, ਚਾਹੇ ਉਹ ਦੂਸਰਾ ਅੰਦੋਲਨ ਹੋਵੇ, ਹਰ ਵਾਰ ਜਦੋਂ ਵੀ ਕੋਈ ਵੱਡਾ ਅੰਦੋਲਨ ਖੜ੍ਹਾ ਹੁੰਦਾ ਹੈ ਤਾਂ ਜਿਹੜਾ ਲੋਕਾਂ ਵੱਲੋਂ ਚੰਦਾ ਦਿੱਤਾ ਜਾਂਦਾ ਹੈ, ਦਾਨ ਦਿੱਤਾ ਜਾਂਦਾ ਹੈ, ਉਸ ਦੇ ਵਿੱਚ ਗੜਬੜੀਆਂ ਦੇ ਦੋਸ਼ ਲੱਗਦੇ ਨੇ। ਤੇ ਉਹ ਦੋਸ਼ ਕੋਈ ਸਿਆਸੀ ਪਾਰਟੀਆਂ ਨਹੀਂ ਲਗਾਉਂਦੀਆਂ, ਕੋਈ ਹੋਰ ਪੱਤਰਕਾਰ ਜਾਂ ਬਾਹਰਲੇ ਲੋਕ ਨਹੀਂ ਲਗਾਉਂਦੇ, ਉਹ ਇਹਨਾਂ ਜਥੇਬੰਦੀਆਂ ਦੇ ਹੀ ਹਿੱਸਾ ਰਹੇ ਆਗੂ ਨੇ ਜਿਹੜੇ ਉਹ ਲਗਾਉਂਦੇ ਨੇ। ਕੋਈ ਬਾਹਰਲੀ ਜਥੇਬੰਦੀ ਵੀ ਨਹੀਂ ਲਗਾਉਂਦੀ, ਉਸੇ ਧੜੇ ਦੇ ਅੰਦਰਲੇ ਜਿਹੜੇ ਆਗੂ ਹੁੰਦੇ ਨੇ ਉਹ ਪੈਸੇ ਖਾਣ ਦਾ, ਲੱਖਾਂ ਰੁਪਏ ਹੜੱਪ ਕਰਨ ਦਾ ਦੋਸ਼ ਜਿਹੜਾ ਉਹ ਇਹਨਾਂ ਆਗੂਆਂ ਤੇ ਲਾਉਂਦੇ ਰਹੇ ਨੇ। ਇਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੈ, ਕੋਈ ਗਲਤ ਗੱਲ ਨਹੀਂ।
ਸੋ ਜਦੋਂ ਹਰ ਵਾਰ ਅੰਦੋਲਨ ਦੇ ਉੱਤੇ ਤੁਹਾਡੇ ਆਪਸ ਦੇ ਵਿੱਚ ਆਗੂ ਹੀ ਇੱਕ ਦੂਜੇ ਦੇ ਉੱਤੇ ਪੈਸੇ ਖਾਣ ਦੇ ਦੋਸ਼ ਲਾਉਂਦੇ ਹੋਣ, ਜਦੋਂ ਤੁਸੀਂ ਲੋਕਾਂ ਦੇ ਸਮਰਥਨ ਨੂੰ ਸੱਤਾ ਹਥਿਆਉਣ ਦੇ ਲਈ ਵਰਤਣ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਤੁਸੀਂ ਇਹ ਸਾਰੀਆਂ ਪੋਲੀਟੀਕਲ ਬਿਆਨਬਾਜ਼ੀਆਂ ਕਰਦੇ ਹੋ, ਹਰ ਮੁੱਦੇ ਦੇ ਵਿੱਚ ਜੋ ਕਿਸਾਨੀ ਨਾਲ ਸੰਬੰਧਿਤ ਨਾ ਵੀ ਹੋਵੇ ਉਹਦੇ ਵਿੱਚ ਤੁਸੀਂ ਬਿਆਨ ਜਾਰੀ ਕਰਦੇ ਹੋ, ਤਾਂ ਫਿਰ ਤੁਹਾਨੂੰ ਇੱਕ ਹੋਰ ਸਿਆਸੀ ਧਿਰ ਵਾਂਗੂ ਲੋਕ ਕਿਉਂ ਨਾ ਦੇਖਣ, ਉਸੇ ਤਰੀਕੇ ਦੇ ਨਾਲ ਤੁਹਾਡੇ ਤੇ ਇਲਜ਼ਾਮ ਕਿਉਂ ਨਾ ਲਾਉਣ। ਜਦੋਂ ਇਹ ਵੇਲਾ ਹੈ ਕਿ ਕਿਸਾਨ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਉਹਨਾਂ ਦੀਆਂ ਸਾਰੀ ਦੀ ਸਾਰੀ ਫਸਲ ਜਿਹੜੀ ਹੈ ਉਹ ਬਰਬਾਦ ਹੋ ਗਈ ਹੈ, ਉੱਥੇ ਉਹਨਾਂ ਦੇ ਨਾਲ ਖੜਨ ਦੀ ਬਜਾਏ, ਉਹਨਾਂ ਦਾ ਸਹਾਰਾ ਬਣਨ ਦੀ ਬਜਾਏ, ਜਿੱਥੇ ਆਮ ਕਿਸਾਨ ਦੂਰ ਦੁਰਾਡੇ ਤੋਂ ਆ ਕੇ ਆਪਣੇ ਟਰੈਕਟਰ ਲਿਆ ਕੇ ਆਪਣੇ ਪੱਲਿਓਂ ਡੀਜ਼ਲ ਖਰਚ ਕੇ ਉਹਨਾਂ ਦੇ ਖੇਤ ਸਾਫ਼ ਕਰਨ ਦੇ ਵਿੱਚ ਲੱਗੇ ਨੇ, ਉੱਥੋਂ ਰੇਤਾ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਸਮਾਂ ਰਹਿੰਦਿਆਂ ਉੱਥੇ ਕਣਕ ਬੀਜੀ ਜਾ ਸਕੇ। ਲਗਾਤਾਰ ਦੋ ਫਸਲਾਂ ਦਾ ਨੁਕਸਾਨ ਕਿਸਾਨ ਝੱਲ ਨਹੀਂ ਸਕਣਗੇ, ਇਹ ਸਾਰਿਆਂ ਨੂੰ ਪਤਾ ਹੈ। ਉੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਨੂੰ ਇਸ ਕੰਮ ਦੇ ਵਿੱਚ ਲੱਗਣਾ ਚਾਹੀਦਾ ਸੀ, ਸਭ ਤੋਂ ਪਹਿਲਾਂ ਮਿੱਟੀ ਕੱਢਣ ਦੇ ਵਿੱਚ ਬਾਕੀ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਸੀ, ਉਹ ਧਰਨੇ ਲਾਉਣ ਦੇ ਪ੍ਰੋਗਰਾਮ ਅਨਾਉਂਸ ਕਰ ਰਹੇ ਨੇ। ਉਹ ਅੱਠ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਧਰਨੇ ਲਾਵਾਂਗੇ ਤੇ ਉਸ ਤੋਂ ਬਾਅਦ ਮੰਗਾਂ ਅਜਿਹੀਆਂ ਰੱਖਾਂਗੇ। ਇੱਕ ਪਾਸੇ ਤਾਂ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਵੀ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਐਲਾਨਿਆ ਜਾਣ ਵਾਲਾ ਮੁਆਵਜ਼ਾ ਹੈ, ਤੁਸੀਂ ਉਸ ਤੋਂ ਤਿੰਨ ਗੁਣੇ ਤੋਂ ਵੀ ਵੱਧ ਮੁਆਵਜ਼ਾ ਮੰਗ ਰਹੇ ਹੋ, ਜਿਹੜਾ ਕਿ ਸਾਰਿਆਂ ਨੂੰ ਪਤਾ ਹੈ ਕਿ ਕਦੇ ਵੀ ਨਹੀਂ ਦਿੱਤਾ ਜਾਏਗਾ। ਇਸ ਤਰ੍ਹਾਂ ਦੀਆਂ ਮੰਗਾਂ ਰੱਖ ਰੱਖ ਕੇ ਤੁਸੀਂ ਨਵਾਂ ਅੰਦੋਲਨ ਖੜ੍ਹਾ ਕਰਨ ਦੀ ਤਿਆਰੀ ਕਰ ਰਹੇ ਹੋ, ਉਹਦੇ ਵਿੱਚ ਕਿੰਨੀ ਕੁ ਸਿਆਣਪ ਹੈ, ਇਹ ਇਹਨਾਂ ਜਥੇਬੰਦੀਆਂ ਦੇ ਆਗੂਆਂ ਨੂੰ ਸੋਚਣਾ ਚਾਹੀਦਾ ਹੈ, ਸਮਝਣਾ ਚਾਹੀਦਾ। ਜੇ ਇਹ ਇਸ ਤਰ੍ਹਾਂ ਦਾ ਅੰਦੋਲਨ ਖੜ੍ਹਾ ਕਰਨਗੇ ਤੇ ਬਾਕੀ ਲੋਕ ਜਿਹੜੇ ਨੇ ਉਹ ਵਿਰੋਧ ਕਰਨਗੇ, ਤਾਂ ਕੀ ਇਹ ਆਪਸੀ ਗੁੱਟਬੰਦੀ ਜਿਹੜੀ ਹੈ, ਧੜੇਬੰਦੀ ਜਿਹੜੀ ਹੈ ਪੰਜਾਬ ਦੇ ਵਿੱਚ, ਉਸ ਨੂੰ ਵਧਾਵਾ ਨਹੀਂ ਮਿਲੇਗਾ? ਜਿਸ ਤਰ੍ਹਾਂ ਪਹਿਲਾਂ ਵੀ ਇੱਕ ਵਾਰ ਕਿਸਾਨਾਂ ਤੇ ਵਪਾਰੀਆਂ ਦੇ ਵਿੱਚ ਟਕਰਾਅ ਹੋ ਚੁੱਕਿਆ ਹੈ, ਦੁਬਾਰਾ ਉਹੀ ਜਿਹੀਆਂ ਕੋਸ਼ਿਸ਼ਾਂ, ਖਾਸ ਕਰਕੇ ਉਸ ਸਮੇਂ ਜਦੋਂ ਪੰਜਾਬ ਦੇ ਲੋਕ ਇਹਨਾਂ ਹੜ੍ਹਾਂ ਤੋਂ ਬੁਰੀ ਤਰੀਕੇ ਨਾਲ ਪ੍ਰਭਾਵਿਤ ਨੇ, ਪੰਜਾਬ ਦੀ ਜਿਹੜੀ ਆਰਥਿਕਤਾ ਹੈ ਉਸ ਨੂੰ ਇੱਕ ਵੱਡਾ ਨੁਕਸਾਨ ਦੇ ਝੱਲਣਾ ਪੈ ਰਿਹਾ ਹੈ, ਉਸ ਸਮੇਂ ਵੀ ਤੁਸੀਂ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਨ ਦੀ ਬਜਾਏ ਇੱਕ ਹੋਰ ਅੰਦੋਲਨ ਛੇੜਨ ਦੀ ਤਿਆਰੀ ਕਰ ਰਹੇ ਹੋ, ਚੇਤਾਵਨੀਆਂ ਦੇ ਰਹੇ ਹੋ। ਇਹ ਪੰਜਾਬ ਦੇ ਲਈ ਕਿਸ ਤਰੀਕੇ ਨਾਲ ਫਾਇਦੇਮੰਦ ਹੋ ਸਕਦਾ ਹੈ ਜਾਂ ਲਾਹੇਵੰਦ ਹੋ ਸਕਦਾ ਹੈ, ਇਸ ਦਾ ਫੈਸਲਾ ਲੋਕਾਂ ਨੇ ਕਰਨਾ ਹੈ। ਇਸ ਉਮੀਦ ਦੇ ਨਾਲ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਥੋੜ੍ਹਾ ਬਹੁਤਾ ਇਹਨਾਂ ਚੀਜ਼ਾਂ ਤੇ ਵਿਚਾਰ ਕਰਨਗੇ, ਅੰਦੋਲਨ ਵਾਲਾ ਰਾਹ ਛੱਡ ਕੇ ਇਸ ਸਮੇਂ ਲੋਕਾਂ ਦੀ, ਕਿਸਾਨਾਂ ਦੀ ਮਦਦ ਕਰਨਗੇ, ਜਿਨ੍ਹਾਂ ਦੇ ਖੇਤ ਨੁਕਸਾਨੇ ਗਏ ਨੇ ਉਹਨਾਂ ਖੇਤਾਂ ਨੂੰ ਦੁਬਾਰਾ ਤੋਂ ਵਾਹੀਯੋਗ ਬਣਾਉਣਾ, ਉਹਨਾਂ ਦੇ ਵਿੱਚ ਫਸਲ ਸਮਾਂ ਰਹਿੰਦਿਆਂ ਬੀਜੀ ਜਾ ਸਕੇ, ਇਸ ਦੇ ਉੱਤੇ ਕੰਮ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।